ਆਹ ਵੇਖੋ ਬਾਈ ਜੀ ਵੀਡੀਓ, ਦੇਖੋ ਕੀ ਬਣਾਉਂਦਾ ਇਹ। ਮੈਨੂੰ ਤਾਂ ਲੱਗਦਾ ਕੋਈ ਆ ਮੋਟਰਸਾਈਕਲ ਦੇ ਵਿੱਚ ਰਬੜ ਰੁਬੜ ਜਿਹੀ ਫਸ ਫਸ ਜਾਂਦੀ ਹੈ, ਉਹਨੂੰ ਕੱਢਣ ਵਾਸਤੇ ਜੁਗਾੜ ਜਿਹਾ ਬਣਾਉਂਦਾ। ਇਹ ਦੇਖੋ ਨਿਸ਼ਾਨ ਲਾਏ, ਇਹ ਕੱਟ ਲਏ। ਇਹ ਮੈਨੂੰ ਲੱਗਦੀ ਉਹ ਸ਼ੀਸ਼ੇ ਨਹੀਂ ਆਪਣੇ ਸ਼ੀਸ਼ੇ ਲੱਗੇ ਹੁੰਦੇ, ਉਹਦੇ ਡੰਡੀਆਂ ਜਿਹੀਆਂ ਕੱਟੀਆਂ। ਦੇਖੋ ਇੱਧਰਲੀ ਸਾਈਡ, ਇਹ ਦੇਖੋ ਅੱਗੋਂ ਇਹ 'ਤੇ ਇੱਕ ਹੋਰ ਬੈਰਿੰਗ ਦੇ ਵਿਚਲੀ ਐਨ ਜੀ ਜੜਤੀ ਬਾਈ ਜੀ, ਛੋਟੇ ਬੈਰਿੰਗ ਦੀ। ਇਹ ਦੋ ਜੜਤੀਆਂ ਦੇਖੋ। ਆਹ ਹੁਣ ਨਟ ਜੇ ਲਏ, ਇਹਨਾਂ ਦੇ ਵਿੱਚ ਪਾਏ, ਇੱਧਰੋਂ ਨਟ ਕੱਸਤਾ ਅਤੇ ਇੱਧਰੋਂ ਕੱਸਤਾ ਅਤੇ ਚੱਕੋ ਬਾਈ ਜੀ, ਇਹ ਕੋਈ ਜੁਗਾੜ ਤਿਆਰ ਕਰੂਗਾ। ਦੇਖੋ ਇਹ ਇਹ ਆ ਵਿਚਾਲੇ ਇੱਕ ਹੋਰ ਕੋਇਨ ਜੀ ਬੈਰਿੰਗ ਵਾਲੀ ਲਾਤੀ ਜੋੜ। ਦੇਖੋ ਇਹ ਦੇਖੋ ਕਰਤਾ ਸਾਫ਼, ਝਾੜਤਾ ਉੱਤੋਂ ਫਾਲਤੂ ਵੈਲਡਿੰਗ ਆ। ਇਹ ਦੇਖੋ ਇੱਧਰੋਂ ਨਟ ਕੱਸਤਾ ਅਤੇ ਇੱਧਰੋਂ ਕੱਸਤਾ। ਇਹ ਦੇਖੋ ਇੱਧਰੋਂ ਨਿਸ਼ਾਨ ਲਾਤਾ ਬਾਈ ਜੀ, ਇੱਥੇ ਇੱਥੇ ਵੀ ਨਿਸ਼ਾਨ ਲਾਤਾ। ਇਹ ਦੇਖੋ ਇਹਨੂੰ ਚੌਰਸ ਕਰੂਗਾ ਵੀ ਉਹ ਵਿੱਚ ਫਸ ਜੇ। ਤਾਂ ਇਹ ਦੇਖੋ ਕੱਟਤਾ। ਐਂ ਲਾਉਂਦੇ ਆ ਬਾਈ ਜੀ ਜੁਗਾੜ ਬੰਦੇ, ਸਿਰੇ ਦੇ ਜੁਗਾੜੀ ਨੇ ਲੋਕ। ਆਹ ਦੇਖੋ ਗ੍ਰਾਈਂਡਰ ਨਾਲ ਕੱਟਦਾ, ਹੁਣ ਨੱਪ ਕੇ ਦੇਖਿਆ। ਇਹ ਦੇਖੋ ਢਿੱਲੇ ਕਰਕੇ ਵੀ ਐਂ ਦੇਖੋ ਖੁੱਲ੍ਹਦਾ। ਇਹ ਦੇਖੋ ਵੀ ਚੌੜਾ ਜਾਂਦਾ। ਆਹ ਨਟ 'ਤੇ ਇੱਕ ਹੋਰ ਕੱਸਤਾ ਨਟ ਜਿਹਾ। ਇਹ ਦੇਖੋ ਕਰ ਲਿਆ ਵੈਲਡਿੰਗ, ਇਹਨੂੰ ਵੀ ਕਰਿਆ ਸਾਫ਼। ਲਓ ਜੀ ਆਹ ਜੁਗਾੜ ਜਿਹਾ ਤਿਆਰ ਕਰ ਲਿਆ। ਹੁਣ ਦੇਖੋ ਹੋਰ ਕੀ ਲੈਂਦਾ। ਆਹ ਲਏ ਬੈਰਿੰਗ, ਤਿੰਨ ਵੱਡੇ ਬੈਰਿੰਗ ਲਏ। ਆਹ ਇੱਕ ਕੋਇਲ ਜੀ ਲਈ, ਦੋ ਛੋਟੇ ਬੈਰਿੰਗ। ਆਹ ਵਿੱਚ ਕੋਇਲ ਜੀ ਦੇ ਦੇਖੋ ਵਿੱਚ ਕਰਤੇ ਫਿੱਟ ਤਿੰਨੇ ਬੈਰਿੰਗ। ਇਹ ਲਓ ਜੀ ਉੱਤੋਂ ਕਰਤੇ ਵੈਲਡਿੰਗ, ਤਿੰਨੇ ਇਕੱਠੇ ਕਰਤੇ। ਦੇਖੋ ਇਹ ਹੁਣ ਸਾਫ਼ ਕਰਤਾ, ਉਹ ਬੈਰਿੰਗ ਵਿੱਚ ਪਾਇਆ, ਇੱਕ ਹੋਰ ਬੈਰਿੰਗ ਪਾਇਆ ਛੋਟਾ, ਇਹ ਵੀ ਕਰਤੇ ਵੈਲਡਿੰਗ ਬਾਈ। ਚੱਕੋ ਜੀ, ਇਹ ਦੇਖੋ ਕਰਤੇ ਹੁਣ ਵੈਲਡਿੰਗ ਸਹੀ ਢੰਗ ਨਾਲ ਲਾਤੀ ਲੇਅਰ ਤੇ ਪੂਰੀ ਤਰ੍ਹਾਂ। ਇਹ ਦੇਖੋ ਸਫਾਈ ਕਰਤੀ। ਚੱਕੋ ਬਾਈ ਜੀ, ਇਹਦੇ ਵਿੱਚ ਪਾਇਆ ਇਹ ਬੈਰਿੰਗ ਜਿਹਾ, ਇਹ ਉੱਤੋਂ ਕੱਸ ਲਿਆ ਨਟ। ਇਹ ਚੱਕੋ ਇੱਥੇ ਤੱਕ ਨਟ ਕੱਸਤਾ, ਇਹਨੂੰ ਵੀ ਕਰਤਾ ਵੈਲਡਿੰਗ। ਇਹ ਦੇਖੋ ਇਹ ਇਹ ਦੇਖੋ ਘੁਮਾ ਕੇ ਇਹ ਦੇਖੋ ਇਹਦੇ ਵਿੱਚ ਕਰਿਆ ਫਿੱਟ ਅਤੇ ਇੱਧਰੋਂ ਨਟ ਦਿੱਤਾ ਕੱਸ, ਇੱਧਰੋਂ ਕੱਸਤਾ। ਇਹ ਦੇਖੋ ਅਗਲੇ ਪਾਸੋਂ ਉਹ ਇੱਧਰੋਂ ਕਸਣ ਨਾਲ ਉਹ ਚੌੜਾ ਹੋ ਗਿਆ। ਇਹ ਉਹ ਖਿੱਚਿਆ ਦੋ ਤਿੰਨ ਵਾਰੀ। ਇਹ ਦੇਖੋ ਉਹ ਨਿਕਲੇ ਬਾਈ ਸੀਲ ਜੀ ਵਿੱਚੋਂ ਵਾਇਰਿੰਗ ਜਿਹੜਾ ਅੜਿਆ ਹੋਇਆ ਸੀ। ਚੱਕੋ ਬਾਈ ਜੀ, ਜੁਗਾੜੀ ਬੰਦਾ।